ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਡੇ ਵਾਸਤੇ ਆਪਾਂ ਇੱਕ ਹਵੇਲੀ ਲੈ ਕੇ ਆਏ ਹਾਂ ਦੋਸਤੋ, ਜੋ ਕਿ 4000 ਸਕੁਅਰ ਫੁੱਟ ਦੇ ਵਿੱਚ ਬਣੀ ਹੋਈ ਆ ਤੇ ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ। ਅੰਦਰ ਦਾ ਪਲਾਨ ਵੀ ਦਿਖਾਵਾਂਗੇ ਤੁਹਾਨੂੰ ਆਪਾਂ ਪੂਰੀ ਵੀਡੀਓ ਵਿੱਚ, ਤੇ ਵੀਡੀਓ ਨਾਲ ਬਣੇ ਰਹੋ ਦੋਸਤੋ। ਤੇ ਬਾਈ ਤੋਂ ਬਾਅਦ ਦੇ ਵਿੱਚ ਆਪਾਂ ਖਰਚਾ ਵੀ ਪੁੱਛਾਂਗੇ, ਇਸ ਹਵੇਲੀ ਦੇ ਉੱਪਰ ਕਿੰਨਾ ਖਰਚਾ ਆਇਆ। ਇਹ ਟ੍ਰਿਪਲ ਫਲੋਰ ਆ ਦੋਸਤੋ। ਜੇਕਰ ਗਰਾਊਂਡ ਫਲੋਰ ਦੀ ਗੱਲ ਕਰੀਏ ਤਾਂ 2000 ਸਕੁਅਰ ਫੁੱਟ ਦਾ ਏਰੀਆ ਇਹ ਗਰਾਊਂਡ ਫਲੋਰ ਤੇ ਬਣਿਆ ਹੋਇਆ, ਜੋ ਕਿ 1000 ਕੁ ਸਕੁਅਰ ਫੁੱਟ ਫਸਟ ਫਲੋਰ ਦੇ ਉੱਪਰ ਬਣਿਆ ਹੋਇਆ। ਉਸ ਤੋਂ ਉੱਪਰ 500 ਏਰੀਆ ਬਣਿਆ ਹੋਇਆ ਤੇ 500 ਜੋ ਕਿ ਦੇਖ ਰਹੇ ਹੋ ਤੁਸੀਂ ਬਾਦਰਿਆਂ ਦਾ ਆ ਜਾਂਦਾ ਹੁੰਦਾ। ਟੋਟਲ 4000 ਸਕੁਅਰ ਫੁੱਟ ਏਰੀਏ ਦੀ ਇਹ ਬਣੀ ਹੋਈ ਹੈ ਤੇ ਜਿੰਨਾ ਖਰਚਾ ਹੈ ਬਾਈ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕੀ ਨਾਮ ਆਪਣਾ?
ਹਰਜਿੰਦਰ ਸਿੰਘ।
ਹਰਜਿੰਦਰ ਸਿੰਘ।
ਹਾਂਜੀ।
ਸੋ ਕਿੰਨਾ ਟਾਈਮ ਹੋ ਗਿਆ ਬਾਈ ਆਪਾਂ ਨੂੰ ਹਵੇਲੀ ਬਣਾਈ ਹੋਈ ਨੂੰ?
ਹੋ ਗਏ ਭਰਾ 3 ਕੁ ਸਾਲ ਵਾਂਗੂ, 2.5-3 ਸਾਲ।
3 ਕੁ ਸਾਲ ਹੋ ਗਏ ਜੀ। ਠੇਕੇਦਾਰ ਕਿੱਥੋਂ ਸੀਗੇ ਬਾਈ?
ਇਹ ਆਪਣੇ ਫਾਫੜਿਆਂ ਤੋਂ ਹੀ ਸੀਗੇ।
ਫਾਫੜਿਆਂ ਤੋਂ। ਕੀ ਨਾਮ ਸੀ ਉਹਨਾਂ ਦਾ ਜੀ?
ਅੰਮ੍ਰਿਤ।
ਅੰਮ੍ਰਿਤ ਸਿੰਘ ਫਾਫੜਿਆਂ ਤੋਂ। ਤੇ ਠੇਕੇ ਤੇ ਕਰਾਈ ਕਿ ਦਿਹਾੜੀ ਤੇ ਬਾਈ ਜੀ ਕੰਮ ਹੈ ਆਪਾਂ?
ਅੰਮ੍ਰਿਤ ਮਿਸਤਰੀ। ਕੰਮ ਸਾਰਾ ਦਿਹਾੜੀ ਦੀ ਕਰਿਆ ਸੀ।
ਦਿਹਾੜੀ ਤੇ ਕਰਵਾਇਆ ਸੀਗਾ। ਕਿੰਨਾ ਕੁ ਟਾਈਮ ਲੱਗ ਗਿਆ ਜੀ ਬਣਦੇ ਬਣਦੇ ਨੂੰ?
ਬਣਦੇ ਬਣਦੇ ਹੌਲੀ ਹੌਲੀ ਜੇ ਲੱਗ ਗਏ ਸੀਗੇ 2 ਸਾਲਾਂ ਵਾਂਗੂ, ਦੋ ਢਾਈ।
2 ਸਾਲਾਂ ਵਾਂਗੂ ਲੱਗ ਗਏ ਸੀਗੇ। ਤੇ ਜੇਕਰ ਆਪਾਂ ਬਾਈ ਨਿਉ ਦੀ ਗੱਲ ਕਰੀਏ ਤਾਂ ਕਾਫੀ ਡੂੰਘੀ ਨਿਉ ਭਰੀ ਹੋਈ ਹੈ, ਖੇਤਾਂ ਦੇ ਵਿੱਚ ਆ ਜਾਂਦੀ ਹੈ ਨਾ, ਤਾਂ ਕਰਕੇ।
ਹਾਂ ਹਾਂ ਭਰਾ,
ਕਿੰਨੀ ਕੁ ਡੂੰਘੀ ਹੋਊਗੀ?
I think ਇਹ ਹੈਗੀ ਆ 8 ਫੁੱਟ ਥੱਲੇ ਆ ਇਹ ਤੋਂ।
8 ਫੁੱਟ ਥੱਲੇ। ਅੱਛਾ, ਤੇ ਚੌੜਾਈ ਕਿੰਨੀ ਕੁ ਸੀ ਨਿਉ ਦੀ?
ਹਾਂ,
3 3.5 ਇੱਟਾਂ ਦੀ ਹੋਊਗੀ ਨਾ ਜੀ?
ਨਹੀਂ, 4 ਇੱਟਾਂ ਦੀ ਸੀ।
4 ਇੱਟਾਂ ਦੀ ਚੌੜਾਈ ਸੀਗੀ।
ਹਾਂ ਯਾ, ਇਹ ਉਹਨਾਂ ਨੇ ਚੱਕਿਆ ਹੋਇਆ ਸੀ ਬਣ ਭੱਠੇ ਵਾਲਿਆਂ ਨੇ ਤੇ ਡੂੰਘਾ ਸੀ।
ਕਾਫੀ ਇੱਟ ਪੈ ਗਈ ਥੱਲੇ, ਹੈ ਨਾ? ਅੱਛਾ ਜੀ, ਭੱਠੇ ਵਾਲਾ ਪਹਿਲਾਂ ਡੂੰਘਾ ਵੀ ਸੀ ਵਾਹਣ ਇਹ ਆਮ ਬਾਣਾ ਤੋਂ 3-4 ਫੁੱਟ ਉਹ ਡੂੰਘਾ ਸੀਗਾ।
ਹਾਂ, 4 ਫੁੱਟ ਸੜਕ ਤੋਂ 4 ਫੁੱਟ ਡੂੰਘਾ ਸੀ, ਕੋਠੀ 4 ਕੁ ਫੁੱਟ ਉੱਚੀ ਹੈ, 8 ਫੁੱਟ ਹੈ।
ਸੜਕ ਤੋਂ 4 ਫੁੱਟ ਉੱਚੀ ਹੈ ਤੇ 8 ਫੁੱਟ ਘੱਟੋ ਘੱਟ ਤੁਹਾਡੀ 3-4 ਇੱਟਾਂ ਦੀ ਚੌੜੀ ਨਿਉ ਹੋ ਗਈ।
ਹਾਂ ਹਾਂਜੀ
ਮਤਲਬ ਇੱਕ ਮੰਜ਼ਲ ਜੇਕਰ ਕਹਿ ਦਈਏ ਆਪਾਂ ਨੀਚੇ ਪੈ ਗਈ।
ਹਾਂਜੀ
ਕਾਫੀ ਖਰਚਾ ਆ ਜਾਂਦਾ ਹੁੰਦਾ ਨਾ ਇੱਕ ਖੇਤ ਦੇ ਵਿੱਚ, ਤਾਂ ਵੈਸੇ ਹੀ ਜ਼ਿਆਦਾ ਖਰਚਾ ਆਉਂਦਾ ਨਾ ਥੋੜ੍ਹਾ ਜਿਹਾ। ਤੇ ਸਾਰੀ ਬਈ ਇੱਟ ਇੱਕ ਨੰਬਰ ਹੀ ਲਾਈ ਆਪਾਂ?
ਹਾਂਜੀ।
ਇੱਕ ਨੰਬਰ ਇੱਟ ਲਾਈ ਆ, ਠੀਕ ਹੈ ਜੀ। ਤੇ ਬਹੁਤ ਵਧੀਆ ਕੰਮ ਹੋਇਆ ਹੋਇਆ ਦੋਸਤੋ, ਬਹੁਤ ਹੀ ਜ਼ਿਆਦਾ ਸਖਤਾਈ ਵਾਲਾ। ਚਾਰੇ ਪਾਸੇ ਕੋਠੀ ਦੇ ਵਿੱਚ ਹਵੇਲੀ ਦੇ ਆਪਣੇ ਬੀਮ ਪਾਇਆ ਹੋਇਆ ਤੇ ਉਸ ਤੋਂ ਬਾਅਦ ਪਿੱਲਰ ਲਗਾਏ ਹੋਏ ਨੇ, ਜੋ ਕਿ ਤਾਂ ਕਿ ਜ਼ਿਆਦਾ ਭਾਰ ਆਉਣ ਕਰਕੇ ਬਾਈ ਨੇ, ਠੇਕੇਦਾਰ ਨੇ ਬਿਲਕੁਲ ਵੀ ਕੰਜੂਸੀ ਨਹੀਂ ਦੇਖੀ ਹੈਗੀ। ਬਹੁਤ ਵਧੀਆ ਕੰਮ ਕੀਤਾ ਤਾਂ ਕਿ ਕੱਲ੍ਹ ਨੂੰ ਕੋਈ ਤਰੇੜ ਨਾ ਆਵੇ, ਕੋਈ ਦਿੱਕਤ ਨਾ ਆਵੇ। ਬਹੁਤ ਜ਼ਿਆਦਾ। ਬਾਈ ਜੀ, ਇੱਧਰੋਂ ਸਾਈਡ ਤੋਂ ਵੀ ਦਿਖਾ ਦਿਓ ਥੋੜ੍ਹਾ ਡਿਜ਼ਾਈਨ। ਐਲੀਵੇਸ਼ਨ ਫਰੰਟ ਦੋਸਤੋ ਤੁਸੀਂ ਵੇਖ ਸਕਦੇ ਹੋ ਕਿੱਦਾਂ ਦਾ ਬਣਿਆ ਹੋਇਆ, ਜੋ ਕਿ ਸਾਰਾ ਜੋ ਕਿ ਮਟੀਰੀਅਲ ਲੱਗਿਆ ਹੋਇਆ ਹਵੇਲੀ ਦੇ ਉੱਪਰ, ਜੋ ਕਿ ਵਿੰਡੋ ਉੱਪਰ ਵੇਖ ਰਹੇ ਹੋ ਤੁਸੀਂ, ਨੀਚੇ ਵੇਖ ਰਹੇ ਹੋ ਵਿੰਡੋ ਦੇ, ਤੇ ਇਹ ਬਾਦਰੇ ਦੇ ਨੀਚੇ ਜੋ ਲੱਗੇ ਹੋਏ ਨੇਗੇ ਪੁਆਇੰਟ, ਇਹ ਵੀ ਸਾਰਾ ਬਾਈ ਜੀ ਨੂੰ ਪੁੱਛਾਂਗੇ ਕਿ ਕਿੱਥੋਂ ਲਿਆਂਦਾ। ਬਾਅਦ ਦੇ ਵਿੱਚ ਆਪਾਂ ਪੁੱਛਦੇ ਹਾਂ ਬਾਈ ਨੂੰ। ਤੇ ਜਾਲੀ ਵਗੈਰਾ ਲੱਗੀ ਹੋਈ ਆ, ਪੱਥਰ ਲੱਗ ਚੁੱਕਿਆ ਹੈਗਾ ਤੇ ਕਿੱਥੇ ਕਿੱਥੇ ਕਿਹੜਾ ਕਿਹੜਾ ਪੱਥਰ ਲਾਇਆ ਬਾਈ ਨੇ, ਅਲੱਗ-ਅਲੱਗ ਪੱਥਰ ਲਾਇਆ। ਜੋ ਵੀ ਅੰਦਰ ਡਿਜ਼ਾਈਨ ਆ ਤੁਹਾਨੂੰ ਆਪਾਂ ਦਿਖਾਵਾਂਗੇ। ਸੋ ਦੋਸਤੋ, ਅੰਦਰੋਂ ਦਿਖਾਉਣੇ ਆ ਤੁਹਾਨੂੰ ਆਪਾਂ ਹਵੇਲੀ। ਸੋ ਇਹ ਦੇਖ ਸਕਦੇ ਹੋ ਤੁਸੀਂ, 3 ਸਟੈਪ ਦਿੱਤੇ ਹੋਏ ਨੇ, ਜੋ ਕਿ ਇਸ ਨੂੰ ਸੜਕ ਦੇ ਨਾਲੋਂ 4 ਫੁੱਟ ਇਹ ਉੱਚੀ ਆ ਘੱਟੋ ਘੱਟ ਜਗ੍ਹਾ। ਤੇ ਅੰਦਰ ਚੱਲਦੇ ਹਾਂ ਆਪਾਂ, ਆਜੋ। ਤੇ ਇਹ ਮੇਨ ਪੱਲਾ ਦੇਖ ਸਕਦੇ ਹੋ ਤੁਸੀਂ, ਜੋ ਡਿਜ਼ਾਈਨ ਬਣਿਆ ਹੋਇਆ, ਵਧੀਆ ਡਿਜ਼ਾਈਨ ਦਿੱਤਾ ਹੋਇਆ ਦੋਸਤੋ। ਕਾਫੀ ਹੈਵੀ ਜੋੜੀਆਂ ਦਾ ਜੋ ਕਿ ਡਬਲ ਪੱਲਾ ਲਗਾਇਆ ਹੋਇਆ ਆ, ਵਿਖਾ ਦਿਓ ਬਾਈ। ਤੇ ਇਦਾਂ ਦੇ ਹੈਂਡਲ ਵਗੈਰਾ, ਕਾਫੀ ਵਧੀਆ ਚੀਜ਼ ਬਣਾਈ ਹੋਈ ਹੈਗੀ। ਸੋ ਇਹ ਮੇਨ ਐਂਟਰੀ ਆ ਗਈ ਹਵੇਲੀ ਦੀ, ਜੋ ਦੇਖ ਰਹੇ ਹੋ ਤੁਸੀਂ। ਤੇ ਇੱਧਰ ਰਾਈਟ ਸਾਈਡ ਤੇ ਡਰਾਇੰਗ ਰੂਮ ਆ ਜਾਂਦਾ।
ਜੋ ਕਿ ਹਜੇ ਹਵੇਲੀ ਦਾ ਕੰਮ ਰਹਿੰਦਾ ਦੋਸਤੋ, ਕੰਪਲੀਟ ਨਹੀਂ ਹੋਇਆ ਹੈਗਾ ਗਾ। ਬਾਈ ਹੋਰੇ ਘੱਟ ਯੂਜ਼ ਕਰ ਰਹੇ ਨੇ, ਪਰਿਵਾਰ ਛੋਟਾ ਹੋਣ ਕਰਕੇ ਜ਼ਿਆਦਾ ਇੰਨੀ ਜ਼ਰੂਰਤ ਨਹੀਂ ਪੈਂਦੀ ਹੈਗੀ, ਕਾਫੀ ਕੰਮ ਰਹਿੰਦਾ ਹਜੇ। ਸੋ ਬਾਈ ਦੇ ਪਾਲਿਸ਼ ਵਗੈਰਾ ਜਗ੍ਹਾ ਜਗ੍ਹਾ ਤੇ ਜੋ ਕਿ ਵਿੰਡੋਆਂ ਵਗੈਰਾ ਨੂੰ ਕਰਨ ਵਾਲੀਆਂ ਰਹਿੰਦੀਆਂ ਨੇ। ਤੋ ਇੱਥੇ ਸੋਫਾ ਵਗੈਰਾ ਵੀ ਨਹੀਂ ਲਗਾਇਆ ਹੈਗਾ, ਬਾਈ ਹੋਰਾਂ ਦਾ ਛੋਟਾ ਪਰਿਵਾਰ ਹੈ ਤਾਂ ਕਰਕੇ ਇਹਨਾਂ ਨੂੰ ਜ਼ਿਆਦਾ ਕਮਰੇ ਦੀ ਜ਼ਰੂਰਤ ਨਹੀਂ ਪੈਂਦੀ ਹੈਗੀ। ਸੋ ਕਿਤੇ ਕਿਤੇ ਯੂਜ਼ ਕਰ ਰਹੇ ਆ, ਸੋ ਬੈੱਡਰੂਮ ਹੋ ਗਏ ਬਸ, ਤੇ ਇਹਦੇ ਵਿੱਚ ਹਜੇ ਰਹਿੰਦਾ ਕੰਮ ਦੋਸਤੋ। ਸੋ ਆਪਾਂ ਲੋਬੀ ਦੇ ਵਿੱਚ ਐਂਟਰ ਹੋ ਚੁੱਕੇ ਹਾਂ। ਸੋ ਲੋਬੀ ਦਿਖਾ ਦਿਓ ਬਾਈ, ਕਾਫੀ ਖੁੱਲੀ ਲੋਬੀ ਬਣੀ ਹੋਈ ਆ ਤੇ ਡਿਊਪਲੈਕਸ ਬਣਾਈ ਹੋਈ ਆ, ਦੇਖ ਸਕਦੇ ਹੋ ਤੁਸੀਂ। ਗੁਲਾਈ ਲੋਟ ਦਿੱਤੀ ਹੋਈ ਹੈ ਜੋ ਕਿ ਇਸ ਨੂੰ ਰੇਲਿੰਗ ਲਗਾਈ ਹੋਈ ਹੈਗੀ। ਆ ਦਿਖਾ ਦਿਓ ਬਾਈ ਡਿਜ਼ਾਈਨ, ਬਹੁਤ ਸੋਹਣਾ ਡਿਜ਼ਾਈਨ ਦਿੱਤਾ ਹੋਇਆ ਦੋਸਤੋ। ਜਿੰਨਾ ਭਰਾਵਾਂ ਦੀ ਚਾਹਤ ਹੁੰਦੀ ਹੈ ਕਿ ਆਪਾਂ ਹਵੇਲੀ ਬਣਾਉਣੀ ਆ, ਹਵੇਲੀ ਟਾਈਪ ਜਾਂ ਕੋਈ ਕੋਠੀ ਬਣਾਉਣੀ ਆ, ਤਾਂ ਉਹਨਾਂ ਵਾਸਤੇ ਆਪਾਂ ਇਹ ਦੱਸ ਸਕਦੇ ਹਾਂ ਕਿ ਇਹੀ ਚੀਜ਼ ਮੇਨ ਲੁੱਕ ਦਿੰਦੀ ਹੁੰਦੀ ਹੈ ਜੋ ਹਵੇਲੀ ਨੂੰ ਦਿੰਦੀ ਆ। ਸੋ ਰੇਲਿੰਗ ਵਗੈਰਾ ਤੁਸੀਂ ਦੇਖ ਸਕਦੇ ਹੋ, ਪਾਲਿਸ਼ ਵਗੈਰਾ ਦਾ ਕੰਮ ਰਹਿੰਦਾ ਹਜੇ, ਕੰਮ ਕਾਫੀ ਪਿਆ, ਪੇਂਟ ਵਗੈਰਾ ਦਾ ਕੰਮ ਰਹਿੰਦਾ, ਕੋਠੀ ਬਣ ਕੇ ਰੈਡੀ ਹੋਈ ਹੈ ਹਜੇ। ਤੇ ਪੱਥਰ ਵਗੈਰਾ ਲੱਗ ਚੁੱਕਿਆ ਜੋ ਕਿ ਕਾਫੀ ਵੱਡਾ ਪੱਥਰ ਲੱਗਿਆ ਹੋਇਆ, ਕਾਫੀ ਵੱਡੇ ਸਾਈਜ਼ ਦਾ। ਸੋ ਇੱਧਰ ਜੋ ਵੇਖ ਸਕਦੇ ਹੋ ਤੁਸੀਂ ਲੈਫਟ ਸਾਈਡ ਤੇ ਕਿਚਨ ਬਣਿਆ ਹੋਇਆ। ਬਾਈ ਜੀ ਆਹ ਦਿਖਾ ਦਿਓ ਕਿਚਨ। ਬਾਈ ਆਹ ਜੋ ਆਪਾਂ ਮਤਲਬ ਚੁਗਾਠਾਂ ਦੇ ਉੱਪਰ ਇਹ ਚੜਾਇਆ ਹੋਇਆ ਹੈਗਾ, ਇਹ ਕਿਹੜੀ ਲੱਕੜ ਦਾ ਬਣਾਇਆ ਹੋਇਆ, ਕਾਸ ਦਾ ਬਣਾਇਆ ਹੋਇਆ ਇਹ?
ਇਹ ਵੀਰੇ ਬੋਰਡ ਤੇ ਸਰਮੈਕਾ ਜੀ।
ਅੱਛਾ, ਬੋਰਡ ਤੇ ਸਰਮੈਕਾ, ਤੇ ਉਹ ਜਿਹੜੇ ਜੋੜੀਆਂ ਲਗਾ ਕੇ ਗਏ ਆ ਬਾਈ ਘਰੇ, ਉਹੀ ਕਰਕੇ ਗਏ ਨੇ ਇਹ ਜਗ੍ਹਾ?
ਹਾਂ ਹਾਂ।
ਠੀਕ ਹੈ ਜੀ, ਠੀਕ ਆ। ਸੋ ਬਹੁਤ ਵਧੀਆ ਲੁੱਕ ਦਿੰਦੇ ਆ ਦੋਸਤੋ ਇਹ ਚੀਜ਼ ਜੋ ਬਣੀ ਹੁੰਦੀ ਹੈ ਆਪਣੀ, ਜੋ ਕਿ ਇਹ ਤੇ ਨਾ ਤਾਂ ਰੰਗ ਦੀ ਲੋੜ ਆ ਤੇ ਨਾ ਪਾਲਿਸ਼ ਦੀ, ਸਰਮੇਕਾ ਲੱਗਿਆ ਹੋਇਆ ਇਹ ਵੇਖ ਸਕਦੇ ਹੋ ਤੁਸੀਂ। ਸੋ ਇਹ ਕਰੋਕਰੀ ਫਰਿੱਜ ਬਣਾਇਆ ਹੋਇਆ ਦੋਸਤੋ, ਜੋ ਕਿ ਭਾਂਡੇ ਵਗੈਰਾ ਰੱਖੇ ਹੋਏ ਨੇਗੇ, ਦੇਖ ਸਕਦੇ ਹੋ ਤੁਸੀਂ। ਤੇ ਇੱਧਰ ਜੋ ਮਾਰਬਲ ਲੱਗਿਆ ਹੋਇਆ ਹੈਗਾ ਇਹ ਗ੍ਰੇਨਾਈਟ, ਬਹੁਤ ਸੋਹਣਾ ਡਿਜ਼ਾਈਨ ਦਿੱਤਾ ਹੋਇਆ ਹੈਗਾ। ਸੋ ਇਹ ਚਿਮਨੀ ਵਗੈਰਾ ਦਾ ਡਿਜ਼ਾਈਨ ਤੇ ਕਪਬੋਰਡ ਦਾ ਕਾਫੀ ਵਧੀਆ ਕਲਰ ਨੇ, ਵਾਈਟ ਕਲਰ ਦੀ ਮੈਚਿੰਗ ਦਿੱਤੀ ਹੋਈ ਹੈ, ਕੋਈ ਜ਼ਿਆਦਾ ਆਊਟ ਜਿਹਾ ਨਹੀਂ ਲੱਗ ਰਿਹਾ ਕੁਝ ਵੀ। ਤੇ ਇੱਧਰ ਥੋੜਾ ਜਿਹਾ ਇੱਕ ਸੈਪਰੇਟ ਏਰੀਆ ਦਿੱਤਾ ਬਾਈ ਹੋਰਾਂ ਨੂੰ, ਜੋ ਕਿ ਸਮਾਨ ਰੱਖਣ ਵਾਸਤੇ। ਇੱਧਰ ਬਾਈ ਆ ਦਿਖਾ ਦਿਓ, ਜੋ ਕਿ ਕਿਚਨ ਦੇ ਵਿੱਚ ਹੀ ਸਟੋਰ ਕਹਿ ਸਕਦੇ ਹਾਂ ਆਪਾਂ ਛੋਟਾ, ਤੇ ਉੱਪਰ ਪਰਸੱਤੀ ਵੀ ਪਾਈ ਹੋਈ ਹੈ ਇਸ ਦੇ ਵਾਸਤੇ। ਬਹੁਤ ਜ਼ਿਆਦਾ ਕਾਫੀ ਕੰਮ ਲੈ ਰਹੇ ਆ ਇਸ ਤੋਂ ਬਾਈ ਹੋਰੇ, ਕਾਫੀ ਸਮਾਨ ਜੋ ਛੋਟਾ ਮੋਟਾ ਹੁੰਦਾ ਬਾਈ ਇੱਧਰ ਰੱਖ ਰਹੇ ਨੇਗੇ। ਸੋ ਕਾਫੀ ਖੁੱਲੀ ਬਾਈ, ਇਹਦਾ ਸਾਈਜ਼ ਆਪਣਾ ਕਿੰਨਾ ਸੀ? 12 12 ਦਾ ਸੀ ਨਾ?
12 14।
12 12 12 ਸੀਗਾ ਇਹ ਸ਼ਾਇਦ।
ਓਕੇ।
ਡਰਾਇੰਗ ਰੂਮ 12 14 ਦੋਸਤੋ, ਡਰਾਇੰਗ ਰੂਮ ਬਣਿਆ ਹੋਇਆ ਜੋ 12 14 ਦਾ ਬਣਿਆ ਹੋਇਆ ਤੇ ਕਿਚਨ 12 12 ਦਾ ਬਣਿਆ ਹੋਇਆ ਹੈਗਾ। ਥੋੜੀ ਬੈਕ ਸਾਈਡ ਕੀਤੀ ਹੋਈ ਹੈ ਇਸ ਨੂੰ। ਤੇ ਇੱਧਰ ਜੋ ਕਿ ਰਾਈਟ ਸਾਈਡ ਤੇ ਡਰਾਇੰਗ ਰੂਮ ਦੇ ਨਾਲ ਪੂਜਾ ਰੂਮ ਬਣਾਇਆ ਹੋਇਆ ਛੋਟਾ। ਬਾਈ ਜੀ ਆ ਦਿਖਾ ਦਿਓ, ਇੱਧਰ ਪੂਜਾ ਰੂਮ ਬਣਾਇਆ ਹੋਇਆ ਜੋ ਕਿ ਬਾਬੇ ਦੀ ਫੋਟੋਆਂ ਲੱਗੀਆਂ ਹੋਈਆਂ ਦੋਸਤੋ। ਬਹੁਤ ਵਧੀਆ, ਇਹਦੀ ਵੀ ਬਹੁਤ ਜ਼ਰੂਰਤ ਹੁੰਦੀ ਆ, ਆਪਾਂ ਨੂੰ ਸ਼ਾਂਤੀ ਮਿਲਦੀ ਆ ਇੱਕ ਵਾਰ ਜੋਤ ਲਾਉਣੇ ਆ ਨਾ ਬਾਬੇ ਦਾ, ਆਪਾਂ ਮੱਥਾ ਵਗੈਰਾ ਟੇਕਣਾ ਹੁੰਦਾ। ਸੋ ਸਾਹਮਣੇ ਵੇਖ ਸਕਦੇ ਹੋ ਤੁਸੀਂ, ਇੱਧਰ ਇੱਕ ਗੇਟ ਰੱਖਿਆ ਹੋਇਆ, ਦਰਵਾਜ਼ਾ ਜੋ ਕਿ ਵਿਹੜੇ ਨੂੰ ਸਾਈਡ ਤੇ ਜਾਣ ਵਾਸਤੇ, ਤੇ ਸਾਹਮਣੇ ਵਾਸ਼ ਬੇਸਿਨ ਦੀ ਜਗ੍ਹਾ ਦੋਸਤੋ। ਤੇ ਲੋਬੀ ਕਾਫੀ ਖੁੱਲੀ ਹੈਗੀ। ਕਿੰਨਾ ਏਰੀਆ ਬਾਈ ਆਪਣਾ ਲੋਬੀ ਦਾ?
ਲੌਬੀ ਦਾ 21, 34,
34 ਬਾਏ 21, 34 ਬਾਏ 21 ਦਾ ਲੋਬੀ ਦਾ ਏਰੀਆ, ਕਾਫੀ ਖੁੱਲੀ ਸਪੇਸ ਹੈਗੀ। ਸੋ ਬਾਈ ਦੱਸ ਰਹੇ ਸੀ ਕਿ ਇਹਨਾਂ ਦੇ ਮਾਤਾ ਜੀ ਨੂੰ ਥੋੜਾ ਸ਼ੌਂਕ ਹੈ ਕਿ ਲੋਬੀ ਕਾਫੀ ਖੁੱਲੀ ਹੋਵੇ, ਕਾਫੀ ਏਰੀਆ ਹੋਵੇ, ਜੋ ਕਿ ਆਪਾਂ ਜੁਆਇੰਟ ਫੈਮਿਲੀ ਦੇ ਵਿੱਚ ਇੱਕ ਥਾਂ ਬੈਠ ਸਕੀਏ ਦੋਸਤੋ। ਸੋ ਸਾਹਮਣੇ ਦੋ ਬੈੱਡਰੂਮ ਰਹਿ ਜਾਂਦੇ ਨੇ, ਜੋ ਕਿ ਰਾਈਟ ਸਾਈਡ ਤੇ ਬੈੱਡਰੂਮ ਬਣਿਆ ਹੋਇਆ, ਇਹ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਕਾਫੀ ਖੁੱਲੇ ਬੈੱਡਰੂਮ ਬਣੇ ਹੋਏ ਨੇ ਦੋਸਤੋ। ਇਹਦਾ ਸਾਈਜ਼ ਕਿੰਨਾ ਸੀ ਬਾਈ ਆਪਣਾ ਰੂਮ ਦਾ?
12, 14।
12 14। ਸੋ ਦੋਸਤੋ, 12 14 ਦੇ ਇਹ ਰੂਮ ਬਣੇ ਹੋਏ ਨੇਗੇ। ਸੋ ਵੇਖ ਸਕਦੇ ਹੋ ਤੁਸੀਂ ਇੱਧਰ ਸਾਰੀ ਵਾਲ ਦੇ ਉੱਪਰ ਕਪਬੋਰਡ ਬਣਾਇਆ ਹੋਇਆ ਹੈ। ਕਪਬੋਰਡ ਦੀ ਕਾਫੀ ਸਹੂਲਤ ਦਿੱਤੀ ਹੋਈ ਹੈ, ਜੋ ਕਿ ਫਰੰਟ ਵਾਲ ਦੇ ਉੱਪਰ ਵੇਖ ਸਕਦੇ ਹੋ ਤੁਸੀਂ, ਜੋ ਕਿ ਲੀੜਾ ਕਾਫੀ ਸਮਝ ਜਾਂਦਾ ਹੁੰਦਾ। ਸੋ ਇਸ ਦੇ ਨਾਲ ਹੀ ਇੱਧਰ ਵਾਸ਼ਰੂਮ ਤੇ ਡਰੈਸਿੰਗ ਰੂਮ ਅਟੈਚ ਹੈਗਾ, ਜੋ ਕਿ ਦੋਨੇ ਰੂਮਾਂ ਦੇ ਨਾਲ ਇਹ ਅਟੈਚ ਕੀਤਾ ਹੋਇਆ ਹੈ। ਬਾਈਆ ਦਿਖਾ ਦਿਓ, ਇੱਥੇ ਵੀ ਕਪਬੋਰਡ ਵੀ ਦਿੱਤਾ ਹੋਇਆ, ਜੋ ਕਿ ਇੱਧਰ ਵੀ ਰੂਮ ਹੈਗਾ ਤੇ ਇੱਧਰ ਵੀ ਰੂਮ ਆ, ਦੋਨੇ ਰੂਮਾਂ ਦੀ ਕ੍ਰਾਸਿੰਗ ਹੈਗੀ। ਤੇ ਇੱਧਰ ਇੱਕ ਸੈਪਰੇਟ ਤੋਂ ਵਾਸ਼ਰੂਮ ਹੈ, ਜੋ ਆਪਾਂ ਇਹ ਬਾਈ ਹੋਰੇ ਯੂਜ਼ ਨਹੀਂ ਕਰ ਰਹੇ। ਦੋਨੇ ਰੂਮਾਂ ਵਾਸਤੇ ਇਹ ਅਟੈਚ ਹੈਗਾ, ਦੋਨੇ ਰੂਮਾਂ ਚੋਂ ਆਪਾਂ ਯੂਜ਼ ਕਰ ਸਕਦੇ ਹਾਂ ਇਸ ਨੂੰ। ਸੋ ਇੱਧਰ ਇਹ ਦੂਸਰਾ ਬੈੱਡਰੂਮ ਬਣਿਆ ਹੋਇਆ। ਸੋ ਦੋਸਤੋ, ਇਹ ਦੇਖ ਰਹੇ ਹੋ ਤੁਸੀਂ, ਇਹ ਦੂਸਰਾ ਬੈੱਡਰੂਮ ਆ, ਜੋ ਕਿ 12 ਬਾਈ 14 ਸਕੁਅਰ ਫੁੱਟ ਦਾ। ਉੱਪਰ ਪੀਓਪੀ ਵਗੈਰਾ ਦਾ ਡਿਜ਼ਾਈਨ ਕੀਤਾ ਹੋਇਆ ਹੈ, ਪੀਓਪੀ ਫਿਨਿਸ਼ ਆ ਸਾਰੇ ਰੂਮਾਂ ਦੇ ਵਿੱਚ ਕੀਤਾ ਹੋਇਆ। ਤੇ ਇੱਧਰ ਦੋ ਵਿੰਡੋ ਰੱਖੀਆਂ ਹੋਈਆਂ ਨੇ, ਜੋ ਕਿ ਕਾਫੀ ਲਾਈਟ ਵਗੈਰਾ ਪੈਣ ਵਾਸਤੇ, ਨੈਚੁਰਲ ਵਧੀਆ ਲਾਈਟ ਪੈਂਦੀ ਹੈ ਕਾਫੀ, ਤੇ ਵੈਂਟੀਲੇਸ਼ਨ ਦਾ ਕਾਫੀ ਧਿਆਨ ਰੱਖਿਆ ਗਿਆ ਦੋਸਤੋ। ਤੇ ਵੈਸੇ ਕਲਰ ਪੇਂਟ ਵਗੈਰਾ ਰਹਿੰਦਾ ਤੇ LED ਵਾਲ ਤਿਆਰ ਹੈਗੀ, ਜੋ ਕਿ ਵੇਖ ਰਹੇ ਹੋ। ਤੇ ਇੱਧਰ ਜੋ ਤੁਹਾਨੂੰ ਆਪਾਂ ਦੂਸਰੇ ਰੂਮ ਵਿੱਚ ਦੀ ਦਿਖਾਇਆ ਸੀਗਾ, ਵਾਸ਼ਰੂਮ ਤੇ ਡਰੈਸਿੰਗ ਰੂਮ ਅਟੈਚ ਹੈ, ਇੱਧਰ ਦੀ ਵੀ ਤੇ ਉੱਧਰ ਦੀ ਵੀ, ਤੇ ਵਿਚਾਲੇ ਵਾਸ਼ਰੂਮ ਬਣਿਆ ਹੋਇਆ। ਸੋ ਇਹ ਦੋ ਬੈੱਡਰੂਮ ਬਣੇ ਹੋਏ ਨੇ। ਤੇ ਆਜੋ ਆਪਾਂ ਉੱਪਰ ਚੱਲਦੇ ਆਂਗੇ। ਇਹ ਸਟੇਅਰਕੇਸ ਦੀ ਜਗ੍ਹਾ ਆ ਗਈ ਦੋਸਤੋ। ਬਾਈ ਜੀ, ਇਹ ਕਾਦੀ ਲੱਕੜ ਹੈਗੀ?
ਇਹ ਟਾਹਲੀ ਦੀ।
ਟਾਹਲੀ ਦੀ। ਘਰੇ ਬਣਵਾਈਆਂ ਬਾਈ ਆਪਾਂ ਇਹ ਤਿਆਰ ਕਰਵਾਈਆਂ?
ਹਾਂ।
ਸੋ ਇਹ ਦੇਖ ਸਕਦੇ ਹੋ ਤੁਸੀਂ ਰੇਲਿੰਗ ਦਾ ਡਿਜ਼ਾਈਨ, ਬਹੁਤ ਸੋਹਣਾ ਡਿਜ਼ਾਈਨ ਹੈ। ਇਹ ਟਾਹਲੀ ਦੀ ਲੱਕੜ ਦਾ ਤਿਆਰ ਕੀਤਾ ਹੋਇਆ ਦੋਸਤੋ, ਜੋ ਕਿ ਬਾਈ ਦੱਸ ਰਿਹਾ ਇਹਨੂੰ ਪਾਲਿਸ਼ ਰਹਿੰਦੀ ਆ, ਪਾਲਿਸ਼ ਦਾ ਕੰਮ ਹਜੇ ਹੋਇਆ ਨਹੀਂ ਹੈਗਾ ਕੰਪਲੀਟ। ਸੋ ਬਹੁਤ ਵਧੀਆ ਡਿਜ਼ਾਈਨਿੰਗ ਦਿੱਤੀ ਹੋਈ ਹੈ ਬਾਈ, ਉੱਪਰ ਤੱਕ ਦਿਖਾ ਦਿਓ। ਤੇ ਜਦੋਂ ਪਾਲਿਸ਼ ਵਗੈਰਾ ਹੋ ਗਈ, ਬਹੁਤ ਸੋਹਣੀ ਲੁੱਕ ਦੇਣੀ ਆ ਦੋਸਤੋ। ਤੇ ਪੌੜੀਆਂ ਦੇ ਵਿੱਚ ਜੋ ਵੇਖ ਰਹੇ ਹੋ ਤੁਸੀਂ, ਗ੍ਰੇਨਾਈਟ ਲਾਇਆ ਹੋਇਆ, ਜੋ ਕਿ ਜ਼ਿਆਦਾਤਰ ਬਲੈਕ ਕਲਰ ਦਾ ਯੂਜ਼ ਕਰਦੇ ਆ ਬਾਈ ਲੋਕ, ਤੇ ਬਟ ਇੱਥੇ ਥੋੜਾ ਬਰਾਊਨ ਕਲਰ 'ਚ ਹੈਗਾ। ਬਹੁਤ ਸੋਹਣੀ ਲੁੱਕ ਦੇ ਰਿਹਾ ਇਹ ਕਲਰ ਵੀ। ਸੇਮ ਕਲਰ ਹੀ ਇਹ ਕਿਚਨ ਦੇ ਵਿੱਚ ਵੀ ਲੱਗਿਆ ਹੋਇਆ ਦੋਸਤੋ। ਸੋ ਆਪਾਂ ਉੱਪਰ ਆ ਚੁੱਕੇ ਹਾਂ ਫਸਟ ਫਲੋਰ ਦੇ ਉੱਪਰ, ਜੋ ਲੋਬੀ ਦੇ ਵਿੱਚ। ਸੋ ਕੋਠੀ ਨੂੰ ਪੇਂਟ ਰਹਿੰਦਾ, ਕਲਰ ਰਹਿੰਦਾ। ਤੇ ਇੱਥੇ ਵੀ ਇੱਕ ਫੋਟੋ ਲੱਗੀ ਹੋਈ ਆ ਬਾਈ, ਆ ਦਿਖਾ ਦਿਓ। ਬਹੁਤ ਸੋਹਣੀ, ਮਤਲਬ ਕਿ ਪੁਰਾਣੇ ਸੱਭਿਆਚਾਰ ਦੇ ਤਰੀਕੇ ਦੇ ਹਿਸਾਬ ਨਾਲ ਫੋਟੋਆਂ ਬਣਾਈਆਂ ਹੋਈਆਂ ਨੇਗੀਆਂ। ਆ ਵਿਖਾ ਦਿਓ ਤੁਸੀਂ ਮੰਜੇ ਤੇ ਪੱਖੀ ਵਗੈਰਾ, ਬਹੁਤ ਸੋਹਣੀ ਚੀਜ਼ ਲੱਗ ਰਹੀ ਹੈ। ਤੇ ਇਹ ਜੋ ਰੂਮ ਨੇ, ਰੂਮਾਂ ਦੇ ਉੱਪਰ ਜੋ ਆਪਣੇ ਡੋਰ ਨੇ, ਬਹੁਤ ਸੋਹਣੇ ਡਿਜ਼ਾਈਨ ਦਿੱਤੇ ਹੋਏ ਨੇ ਦੋਸਤੋ, ਜੋ ਦੇਖ ਸਕਦੇ ਹੋ ਤੁਸੀਂ, ਵੁੱਡ ਵਰਕ ਬਹੁਤ ਵਧੀਆ ਕੀਤਾ ਹੋਇਆ ਹੈਗਾ। ਤੇ ਇੱਧਰ ਦੋ ਰੂਮ ਆ ਜਾਂਦੇ ਨੇ ਬੈਕ ਸਾਈਡ ਤੇ, ਜੋ ਤੁਸੀਂ ਦੇਖ ਰਹੇ ਹੋ। ਆਹ ਦੇਖ ਸਕਦੇ ਹੋ ਦੋਸਤੋ, ਵਧੀਆ ਬੈੱਡਰੂਮ ਬਣਿਆ ਹੋਇਆ, ਸਟੈਂਡਰਡ ਸਾਈਜ਼ ਹੈ ਇਸ ਦਾ, ਸ਼ਾਇਦ 12 12 ਦਾ ਇਹ ਰੂਮ ਹੈਗਾ। ਤੇ ਮਗਰ ਇੱਕ ਵਿੰਡੋ ਰੱਖੀ ਹੋਈ ਹੈ।
ਤੇ ਇਸ ਦੇ ਨਾਲ ਵਾਸ਼ਰੂਮ ਅਟੈਚ ਹੈ ਕਾਫੀ ਵੱਡਾ, ਜੋ ਕਿ ਹਜੇ ਇਹ ਰੈਡੀ ਨਹੀਂ ਕੀਤਾ ਹੈਗਾ। ਇਸ ਦੇ ਵਿੱਚ ਫਰਸ਼ ਵਗੈਰਾ ਰਹਿੰਦਾ ਲਾਉਣ ਵਾਲਾ, ਇਹਦੇ ਨਾਲ ਅਟੈਚ ਹੈਗਾ ਇਹ ਰੂਮ ਦੇ। ਤੇ ਇੱਧਰ ਦੂਸਰਾ ਰੂਮ ਦਿਖਾ ਦਿੰਨੇ ਆਪਾਂ ਤੁਹਾਨੂੰ। ਤੇ ਇਸ ਦੇ ਨਾਲ ਵਾਸ਼ਰੂਮ ਅਟੈਚ ਨਹੀਂ ਕੀਤਾ, ਸਿਰਫ ਉਸ ਰੂਮ ਨਾਲ ਹੀ ਅਟੈਚ ਹੈ ਤੇ ਇਸ ਦੇ ਨਾਲ ਨਹੀਂ ਕੀਤਾ ਹੋਇਆ। ਇਹ ਦੋ ਬੈੱਡਰੂਮ ਬਣੇ ਹੋਏ ਨੇਗੇ ਫਸਟ ਫਲੋਰ ਦੇ ਉੱਪਰ ਜੋ ਕਿ। ਤੇ ਇੱਧਰ ਇੱਕ ਵਿੰਡੋ ਦਿੱਤੀ ਹੋਈ ਹੈ ਲੋਬੀ ਨੂੰ ਤੇ ਸਾਹਮਣੇ ਇਹ ਗੇਟ ਆ ਜਾਂਦਾ ਜੋ ਕਿ ਬਾਲਕੋਨੀ ਨੂੰ ਜਾਂਦਾ। ਸੋ ਦੋਸਤੋ, ਇਹ ਬਾਲਕੋਨੀ ਦੇ ਵਿੱਚ ਆ ਚੁੱਕੇ ਹਾਂ ਆਪਾਂ ਫਸਟ ਫਲੋਰ ਦੇ ਉੱਪਰ। ਇਹ ਦਿਖਾ ਦਿਓ ਐਲੀਵੇਸ਼ਨ ਫਸਟ ਫਲੋਰ ਦਾ, ਕਾਫੀ ਵਧੀਆ ਚੀਜ਼ ਲੱਗੀ ਹੋਈ ਹੈ ਜੋ ਕਿ ਸਾਰਾ ਤੁਸੀਂ ਵੇਖ ਰਹੇ ਹੋ। ਬਾਈ ਜੀ, ਇਹ ਮਟੀਰੀਅਲ ਕਿੱਥੋਂ ਲਿਆਂਦਾ ਹੋਇਆ ਜੋ ਕਿ ਬਾਦਰੇ ਦੇ ਨੀਚੇ ਲੱਗਿਆ ਹੈ ਜਾਂ ਵਿੰਡੋ ਦੇ ਉੱਪਰ ਲੱਗਿਆ ਹੈ?
ਇਹ ਬੀਕਾਨੇਰ ਤੋਂ ਲਿਆਂਦਾ ਸੀਗਾ ਜੀ।
ਬੀਕਾਨੇਰ ਤੋਂ ਆਇਆ ਹੋਇਆ।
ਹਾਂਜੀ।
ਤੇ ਡਿਲੀਵਰੀ ਉਹਨਾਂ ਨੇ ਕੀਤੀ ਸੀ ਵੀਰੇ?
ਹਾਂ।
ਉੱਥੇ ਜਾ ਕੇ ਤੁਸੀਂ ਮਤਲਬ ਸਿਲੈਕਟ ਕੀਤਾ ਸੀ ਚੀਜ਼ ਕਿ ਉਹਨਾਂ ਤੋਂ ਪਹਿਲਾਂ ਹੀ ਇੱਥੋਂ ਮੰਗਵਾਈ ਸੀ ਫੋਨ ਵਗੈਰਾ ਤੇ?
ਨਹੀਂ, ਪਹਿਲਾਂ ਆਇਆ ਹੋਇਆ ਸੀਗਾ ਮੁੰਡੇ ਦੇ।
ਅੱਛਾ, ਆਇਆ ਹੋਇਆ ਸੀਗਾ, ਬਸ ਕਾਲ ਹੀ ਕਰਤੀ ਸੀ ਉਹਨਾਂ ਨੇ।
ਹਾਂ, ਅਤੇ ਬਸ। ਹਾਂ।
ਠੀਕ ਹੈ, ਠੀਕ ਹੈ ਜੀ। ਆਰਡਰ ਦਿੱਤਾ ਹੋਊ ਥੋੜਾ ਚਿਰ ਪਹਿਲਾਂ, ਤਿਆਰ ਕਰਨਾ ਪੈਂਦਾ ਹੋਊਗਾ ਨਾ।
ਹਾਂ ਹਾਂ, 3 ਕੁ ਮਹੀਨੇ ਪਹਿਲਾਂ ਦਿੱਤਾ ਸੀ।
ਠੀਕ ਹੈ ਜੀ। ਸੋ ਦੋਸਤੋ, ਦੇਖ ਸਕਦੇ ਹੋ ਤੁਸੀਂ ਕਾਫੀ ਵਧੀਆ ਚੀਜ਼ ਜੋ ਕਿ ਹਵੇਲੀ ਨੂੰ ਇਸੇ ਚੀਜ਼ ਨੇ ਲੁੱਕ ਦੇਣੀ ਹੁੰਦੀ ਹੈਗੀ। ਸਾਹਮਣੇ ਵੇਖ ਰਹੇ ਹੋ ਜੋ ਬਾਦਰੇ ਦੇ ਨੀਚੇ ਬਹੁਤ ਵਧੀਆ ਡਿਜ਼ਾਈਨ, ਬਹੁਤ ਵਧੀਆ ਚੀਜ਼ ਹੈ ਦੋਸਤੋ, ਬਹੁਤ ਸੋਹਣੀ ਲੁੱਕ ਹੈ। ਤੇ ਉੱਪਰ ਵੇਖ ਰਹੇ ਹੋ ਤੁਸੀਂ ਜੋ ਕਿ ਸੇਮ ਜੋ ਪਾਵੇ ਆਪਾਂ ਪਾਵੇ ਲਗਾ ਦਿੰਦੇ ਹੁੰਦੇ ਜਿੱਥੇ ਉੱਥੇ। ਇਹ ਕੀ ਚੀਜ਼ ਹੈ ਵੀਰੇ, ਉਹ ਜੋ ਉੱਪਰ ਲੱਗਿਆ ਹੋਇਆ ਆਪਣਾ ਪੱਤਾ?
ਇਹ ਕੀ ਚੀਜ਼ ਜੀ? ਇਹਨੂੰ ਪੱਤਾ ਕਹਿੰਦੇ ਆ ਜੀ, ਇੱਕ ਤਾਂ ਪਾਨ ਪੱਤਾ ਆ ਅਤੇ ਇਹਦੇ ਉੱਪਰ ਉਹਨੂੰ ਟੋਡੀ ਜੀ ਕਹਿ ਦਿੰਦੇ ਆ ਮੇਰੇ ਆਈ ਥਿੰਕ।
ਠੀਕ ਹੈ ਜੀ। ਅਤੇ ਨੀਚੇ ਆਪਣੀ ਜਾਲੀ ਲੱਗੀ ਹੋਈ ਹੈਗੀ। ਠੀਕ ਹੈ ਜੀ, ਠੀਕ ਹੈ।
ਹਾਂਜੀ।
ਇਹ ਸਾਰੇ ਦੋਨੋਂ ਤਿੰਨੋਂ ਜਗ੍ਹਾ ਤੇ ਮਤਲਬ ਇਹੀ ਚੀਜ਼ ਲਗਾਈ ਹੋਈ ਹੈ ਨਾ ਵੀਰੇ, ਜੋ ਕਿ ਹਵੇਲੀ ਨੂੰ ਇੱਕ ਲੁੱਕ ਦੇ ਰਹੀ ਹੈ ਬਹੁਤ ਸੋਹਣੀ ਦੋਸਤੋ।
ਹਾਂਜੀ।
ਤੇ ਇਹ ਕਲਾਸੀਕਲ ਟਾਈਪ ਸੇਮ ਦੀਵਾ ਕਹਿ ਸਕਦੇ ਹਾਂ ਆਪਾਂ, ਦੀਵਾ ਡਿਜ਼ਾਈਨ ਵੀ ਕਹਿ ਦਿੰਦੇ ਹੁੰਦੇ ਹਾਂ ਇਸ ਨੂੰ, ਜੋ ਕਿ ਗੁਲਾਈ ਦਿੱਤੀ ਹੋਈ ਹੈਗੀ। ਤੇ ਇੱਥੇ ਛੋਟਾ ਜਿਹਾ ਬਰਾਂਡਾ ਰੱਖਿਆ ਹੋਇਆ ਹੈਗਾ ਤੇ ਕਾਫੀ ਹਵਾ ਆ ਰਹੀ ਹੈ ਇਸ ਸਾਈਡ ਤੋਂ ਦੋਸਤੋ। ਸੋ ਆਜੋ ਬਾਈ, ਉੱਪਰ ਦਿਖਾ ਦਿੰਦੇ ਹਾਂ। ਸੋ ਇਹ ਫਸਟ ਫਲੋਰ ਹੈ ਤੇ ਇਸ ਦੇ ਉੱਪਰ ਤੁਸੀਂ ਦੇਖ ਰਹੇ ਹੋ ਦੋਸਤੋ, ਰੇਲਿੰਗ ਦਾ ਡਿਜ਼ਾਈਨ ਉੱਪਰ ਤੱਕ ਜਾ ਰਿਹਾ, ਜੋ ਕਿ ਸੇਮ ਡਿਜ਼ਾਈਨ ਦਿੱਤਾ ਹੋਇਆ ਹੈ। ਸੋ ਉੱਪਰਲੇ ਫਲੋਰ ਤੇ ਜਾਣ ਵਾਸਤੇ ਜੋ ਕਿ ਇੱਥੇ ਪੌੜੀ ਦੇ ਵਿੱਚ ਵੀ ਸੇਮ ਗ੍ਰੇਨਾਈਟ ਲੱਗਿਆ ਹੋਇਆ ਜੋ ਵੇਖ ਰਹੇ ਹੋ ਤੁਸੀਂ। ਤੇ ਉੱਪਰ ਥੋੜਾ ਹੀ ਏਰੀਆ ਬਣਿਆ ਹੋਇਆ ਦੋਸਤੋ, 500 ਸਕੁਅਰ ਫੁੱਟ ਹੈ, ਜੋ ਕਿ ਆਪਾਂ ਉੱਪਰ ਆ ਚੁੱਕੇ ਹਾਂਗੇ। ਸੋ ਕਿਵੇਂ ਲੱਗਿਆ ਦੋਸਤੋ ਇਸ ਹਵੇਲੀ ਦਾ ਡਿਜ਼ਾਈਨ, ਕਮੈਂਟਾਂ ਵਿੱਚ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ। ਸੋ ਜੇਕਰ ਇਸ ਕੋਠੀ ਹਵੇਲੀ ਦੀ ਆਪਾਂ ਗੱਲ ਕਰੀਏ ਬਾਈ ਜੀ, ਇਹ ਤੇ ਕਿੰਨਾ ਖਰਚਾ ਆਇਆ ਆਪਣਾ ਟੋਟਲ ਅੰਦਾਜ਼ਾ ਸਾਨੂੰ ਆਈਡੀਆ ਜ਼ਰੂਰ ਦਿਓ, ਕਿਉਂਕਿ ਕਈ ਵਾਰ ਭਰਾ ਪੁੱਛ ਲੈਂਦੇ ਹੁੰਦੇ ਨੇ ਕਮੈਂਟਾਂ ਦੇ ਵਿੱਚ ਕਿ ਸਾਨੂੰ ਆਈਡੀਆ ਜ਼ਰੂਰ ਦਿਓ ਜੀ, ਕਿੰਨਾ ਕੁ ਖਰਚਾ ਆਇਆ ਇਸ ਤੇ 4000 ਸਕੁਅਰ ਫੁੱਟ ਦੀ ਹਵੇਲੀ ਦੇ ਉੱਪਰ ਤੇ ਕਿੰਨਾ ਕੁ ਖਰਚਾ ਆਇਆ ਹੋਊਗਾ ਜੀ?
ਆ ਗਿਆ 75 ਤੋਂ 80 ਲੱਖ ਕਹਿ ਸਕਦੇ ਹਾਂ।
75 ਤੋਂ 80 ਲੱਖ ਰੁਪਇਆ। ਕਿਉਂਕਿ ਜੇਕਰ ਆਪਾਂ ਗੱਲ ਕਰੀਏ ਤਾਂ ਜੋ ਕਿ ਬਾਈ ਦੱਸ ਰਹੇ ਸੀਗੇ 8-9 ਫੁੱਟ ਨਿਉ ਡੂੰਗੀ ਲੈ ਕੇ ਆਏ ਨੇ ਬਾਈ, 4 ਇੱਟ ਦੀ ਘੱਟੋ ਘੱਟ ਚੌੜੀ, ਉਸ ਤੋਂ ਬਾਅਦ ਬੀਮ ਪਾਏ, ਫਿਰ ਪਿੱਲਰ ਲਗਾਏ, ਕਾਫੀ ਜ਼ਿਆਦਾ ਖਰਚਾ ਆ ਜਾਂਦਾ ਹੁੰਦਾ ਦੋਸਤੋ, ਜੋ ਕਿ ਜਿੰਨੀ ਵੱਡੀ ਮਤਲਬ ਆਪਾਂ ਬਿਲਡਿੰਗ ਪਾਉਣੀ ਆ ਉਸ ਦੇ ਵਾਸਤੇ ਨਿਉ ਵੀ ਕਾਫੀ ਸਖਤ ਭਰਨੀ ਪੈਂਦੀ ਹੈ। ਸੋ ਉਸ ਦੇ ਵਿੱਚ ਜ਼ਿਆਦਾ ਪ੍ਰਬੰਧ ਰੱਖਣਾ ਪੈਂਦਾ ਹੁੰਦਾ ਨਿਉ ਵਗੈਰਾ ਦਾ। ਨੀਂਹ ਚੰਗੀ ਹੋਊਗੀ ਤਾਂ ਘਰ ਨੂੰ ਮਤਲਬ ਇੱਕ ਮੇਨਟੇਨ ਰੱਖੂਗੀ, ਵਧੀਆ ਰੱਖੂਗੀ, ਲੰਬੇ ਸਮੇਂ ਤੱਕ ਮਕਾਨ ਚੱਲਦਾ ਆਪਣਾ। ਸੋ ਕਿਵੇਂ ਲੱਗਿਆ ਦੋਸਤੋ ਡਿਜ਼ਾਈਨ, ਐਲੀਵੇਸ਼ਨ, ਕਮੈਂਟਾਂ ਵਿੱਚ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ। Punjab Pb31 channel ਨੂੰ ਸਬਸਕ੍ਰਾਈਬ ਕਰ ਲਿਓ। ਹਰ ਰੋਜ਼ ਤੁਹਾਡੇ ਵਾਸਤੇ ਆਪਾਂ ਨਵੀਆਂ ਨਵੀਆਂ ਕੋਠੀਆਂ ਦੀ ਵੀਡੀਓ ਲੈ ਕੇ ਆਉਣਾ ਦੋਸਤੋ। ਧੰਨਵਾਦ ਜੀ।